ਆਪਣੀ ਦੂਸਰੀ ਪਤਨੀ ਤੇ ਨੂੰਹ ਤੋਂ ਪਰੇਸ਼ਾਨ ਹੋ ਕੇ ਦਰਅਸਲ ਇੱਕ ਵਿਅਕਤੀ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਹੈ। ਜੀ ਹਾਂ, ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ, ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ। ਤਾਂ ਤਕਰੀਬਨ ਪਰਿਵਾਰਿਕ ਮੈਂਬਰਾਂ ਦੇ ਵੱਲੋਂ 2 ਦਿਨ ਤੱਕ ਲਗਾਤਾਰ ਤਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਤਕਰੀਬਨ 2 ਦਿਨ ਤੱਕ ਲਗਾਤਾਰ ਭਾਲ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ 2 ਦਿਨਾਂ ਬਾਅਦ ਅੱਜ ਲਾਸ਼ ਹੈ ਜਿਹੜੀ ਬਰਾਮਦ ਕਰ ਲਈ ਜਾਂਦੀ ਹੈ। ਤਾਂ ਦੱਸੀ ਕਿ 2 ਦਿਨ ਪਹਿਲਾਂ ਮੋਗਾ ਤੇ ਪਿੰਡ ਮਹਿਰੋਂ ਦੇ ਲਖਬੀਰ ਸਿੰਘ ਨੇ ਆਪਣੀ ਪਤਨੀ ਤੇ ਨੂੰਹ ਤੋਂ ਪਰੇਸ਼ਾਨ ਹੋ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ ਤੇ ਉਸਨੇ ਆਪਣਾ ਨਾਮ ਵੀ ਲਿਖਿਆ ਹੋਇਆ ਸੀ। ਉਸਨੇ ਆਪਣੀ ਦੂਜੀ ਪਤਨੀ ਪਰਮਜੀਤ ਕੌਰ ਤੇ ਨੂੰਹ ਤਪਿੰਦਰ ਵੱਲੋਂ ਤੰਗ ਪਰੇਸ਼ਾਨ ਕੀਤੇ ਜਾਣ ਬਾਰੇ ਸੁਸਾਈਡ ਨੋਟ ਦੇ ਵਿੱਚ ਸਭ ਲਿਖਿਆ ਸੀ। ਤੇ ਇੱਥੇ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਨਾਲ ਅੱਜ ਸਵੇਰੇ ਨਹਿਰ ਦੇ ਵਿੱਚੋਂ ਲਖਬੀਰ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਮੋਗਾ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ। ਦੱਸਦੇ ਕਿ 3 ਤਰੀਕ ਨੂੰ ਲਖਬੀਰ ਸਿੰਘ ਆਪਣੀ ਕਾਰ 'ਚ ਸੁਸਾਈਡ ਨੋਟ ਛੱਡ ਗਿਆ ਸੀ ਤੇ ਕਾਰ ਪਾਰਕ ਕਰਨ ਤੋਂ ਬਾਅਦ ਖੁਦ ਹੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿਸ ਦੀ ਲਾਸ਼ ਅੱਜ ਲਖਬੀਰ ਸਿੰਘ ਨੇ ਸੁਸਾਈਡ ਨੋਟ ਦੇ ਵਿੱਚ ਲਿਖਿਆ ਸੀ ਕਿ ਉਹ ਆਪਣੀ ਨੂੰਹ ਤੋਂ ਪਰੇਸ਼ਾਨ ਸੀ, ਜਿਸ ਦੇ ਕਾਰਨ ਹੁਣ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਦੂਜੀ ਪਤਨੀ ਤੇ ਧੀ ਸਮੇਤ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਮ੍ਰਿਤਕ ਦੇ ਸਹੁਰੇ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੈੱਡ ਬੋਡੀ ਸਾਨੂੰ ਬੱਧਨੀ ਥਾਣੇ ਤੋਂ ਫੋਨ ਗਿਆ ਸੀਗਾ ਵੀ ਇਹ ਮਹਿਰੋਂ ਦਾ ਵਿਅਕਤੀ ਹੈ ਲਖਬੀਰ ਸਿੰਘ, ਉਹਦੀ ਡੈੱਡ ਬੋਡੀ ਹੈ ਜਿਹੜੀ ਕਿ ਇੱਥੇ ਫਸੀ ਸੀ ਨਹਿਰ ਦੇ ਵਿੱਚ। ਉਹ ਕੱਢ ਕੇ ਅਸੀਂ ਸਿਵਲ ਹਸਪੀਟਲ ਮੋਗਾ ਲਿਜਾ ਰਹੇ ਹਾਂ। ਉਹਦਾ ਪੋਸਟਮਾਰਟਮ ਕਰਵਾ ਕੇ ਉਹਦੇ ਵਾਰਸ ਆਏ ਹੋਏ ਆ, ਵਾਰਸਾਂ ਦੇ ਹਵਾਲੇ ਕੀਤੀ ਜਾਊ।
ਕੀ ਸਥਿਤੀ ਲੱਗ ਰਹੀ ਸੀ ਬੋਡੀ ਦੀ?
ਬੋਡੀ ਦੀ ਸਥਿਤੀ ਤਾਂ ਹੀ ਫੁੱਲੀ ਵੀ ਹੈ ਪੂਰੀ ਔਰ ਫੁੱਲ ਕੇ ਤਾਂ ਆਈ ਹੈ।
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਇੱਕ ਡੈੱਡ ਬੋਡੀ ਨਿਕਲੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਡੈੱਡ ਬਾਡੀ ਜੀ ਸਾਡੇ ਪਿੰਡ ਮਹਿਰੋਂ ਦਾ ਇਹ ਸੀਗਾ ਬਾਈ, ਤੇ ਇਹਨੇ ਪਰਸੋਂ ਸੁਸਾਈਡ ਕਰ ਲਿਆ ਸੀਗਾ ਬੱਧਨੀ ਵਾਲੀ ਨਹਿਰ ਤੋਂ। ਸੁਸਾਈਡ ਦੇ ਕਾਰਨਾਂ ਦਾ ਤਾਂ ਸਾਨੂੰ ਪਤਾ ਨਹੀਂ ਵੀ ਕਾਹਤੋਂ ਕੀਤਾ, ਤੇ ਬੰਦਾ ਬਹੁਤ ਵਧੀਆ ਸੀਗਾ ਜੀ।
ਹੂੰ ਹੂੰ
ਤੇ ਅੱਜ ਜਦੋਂ ਨਹਿਰ ਦੇ ਵਿੱਚੋਂ ਡੈੱਡ ਬਾਡੀ ਕੱਢਣੀ ਸੀਗੀ ਤੇ ਉਦੋਂ ਸਮਾਜ ਸੇਵੀ ਸੰਨਿਆਸੀ ਜੀ ਮੋਗੇ, ਇਹਨਾਂ ਨੂੰ ਫੋਨ ਕੀਤਾ, ਇਹਨਾਂ ਦੀ ਟੀਮ ਆਈ ਤੇ ਇਹਨਾਂ ਨੇ ਸਾਡੀ ਹੈਲਪ ਕੀਤੀ। ਪੁਲਿਸ ਮੁਲਾਜ਼ਮਾਂ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਤਾਂ ਰਾਤ ਦੇ ਇੱਥੇ ਨਹਿਰ ਤੇ ਫਿਰਦੇ ਹਾਂ ਤੇ ਚੰਗੀ ਸਾਡੀ ਹੈਲਪ ਕਰਕੇ ਇਹਨਾਂ ਨੇ ਸੇਵਾ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਇਹਨਾਂ ਦੀ। ਤੇ ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ, ਥੋੜੇ ਮਿੰਟਾਂ ਦੇ ਵਿੱਚ ਹੀ ਇਹ ਗੱਡੀ ਲੈ ਕੇ ਸੰਨਿਆਸੀ ਜੀ ਆਪ ਖੁਦ ਤੇ ਸਾਡੇ ਚੰਨੀ ਜੀ ਤੇ ਬਾਕੀ ਇਹਨਾਂ ਦੀ ਸਾਰੀ ਟੀਮ ਆਈ ਹੈ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਇਸ ਤਰ੍ਹਾਂ ਅਸੀਂ ਧੰਨਵਾਦ ਕਰਦੇ ਹਾਂ।
ਇੱਕ ਬੋਡੀ ਨਹਿਰ ਤੋਂ ਮਿਲੀ ਹੈ, ਕਿੰਨੇ ਚਿਰ ਦੀ ਗੈਪ ਸੀ ਤੇ ਕੌਣ ਸੀ ਲੋਕ ਤੇ ਕਿੱਥੋਂ ਮਿਲੀ ਹੈ ਤੇ ਅੱਜ ਤੁਸੀਂ ਕਿਹਦੇ ਸਹਿਯੋਗ ਨਾਲ ਇਹਨਾਂ ਨੂੰ ਹਸਪੀਟਲ ਪਹੁੰਚਾ ਰਹੇ ਹੋ?
ਇਹ 102 ਨੰਬਰ ਮੁਕੱਦਮਾ ਮਿਤੀ 3/9/24 ਨੂੰ ਨਵਦੀਪ ਸਿੰਘ ਦੇ ਬਿਆਨ ਤੇ ਦਰਜ ਹੋਇਆ ਜੀ।
ਜੀ।
ਲਖਵੀਰ ਸਿੰਘ ਨੇ ਨਹਿਰ ਤੋਂ, ਪੁਲ ਨਹਿਰ ਤੋਂ ਛਾਲ ਮਾਰਤੀ ਸੀ ਤਿੰਨ ਨੂੰ।
ਜੀ।
ਅੱਜ ਇਹਦੀ 2 ਦਿਨ ਬਾਅਦ ਬੋਡੀ ਮਿਲੀ ਆ, ਇੱਥੇ ਪੁਲ ਨਹਿਰ ਦੇ ਕੰਢੇ ਤੇ ਫਸੀ ਸੀ।
ਜੀ।
ਉਹ ਕੱਢ ਕੇ ਤੇ ਸਮਾਜ ਸੇਵੀ ਸੰਸਥਾ ਦੀ ਹੈਲਪ ਨਾਲ ਸਿਵਲ ਹਸਪੀਟਲ ਮੋਗੇ ਜਾ ਰਹੇ ਆ ਤੇ ਉੱਥੇ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਕਾਰਨ ਲੱਗ ਰਿਹਾ ਕੀ ਸੀ ਕੁਛ?
ਇਹ ਲਖਵੀਰ ਸਿੰਘ ਨੇ ਸੁਸਾਈਡ ਨੋਟਿਸ ਲਿਖਿਆ ਜੀ, ਉਹ ਉਹਨਾਂ ਦੀ ਗੱਡੀ ਚੋਂ ਮਿਲਿਆ ਸੀਗਾ। ਉਹ ਆਪਣੀ ਵਾਈਫ ਤੋਂ ਪਰਮਜੀਤ ਕੌਰ ਤੇ ਆਪਣੀ ਨੂੰਹ ਤੋਂ ਤੰਗ ਹੋ ਕੇ ਉਹਨਾਂ ਨੇ ਮੌਤ ਕੀਤੀ ਆ। ਤੇ ਬਾਕੀ
ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਆ ਜੀ ਤੇ ਦੋਸ਼ੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਤੇ ਆ ਜੀ, ਤਫਤੀਸ਼ ਜਾਰੀ ਆ।
ਹਾਂਜੀ ਸਰ।
ਮਿਤੀ 3/9/24 ਨੂੰ ਥਾਣਾ ਬੱਧਨੀ ਕਲਾਂ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਲਖਵੀਰ ਸਿੰਘ ਨਾਮ ਦੇ ਵਿਅਕਤੀ ਨੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਇਸ ਸੰਬੰਧੀ ਲਖਵੀਰ ਸਿੰਘ ਦੇ ਲੜਕੇ ਨਵਦੀਪ ਸਿੰਘ ਦੇ ਬਿਆਨ ਤੇ, ਨਵਦੀਪ ਸਿੰਘ ਵਾਸੀ ਮਹਿਰੋਂ ਦੇ ਬਿਆਨ ਤੇ ਮੁਕੱਦਮਾ ਨੰਬਰ 102/24 108 BNS ਦਰਜ ਕੀਤਾ ਸੀ। ਮੌਕਾ ਤੇ ਜਾ ਕੇ ਤਫਤੀਸ਼ ਕੀਤੀ, ਜਿਸ ਜਗ੍ਹਾ ਤੇ ਉਹਨੇ ਛਾਲ ਮਾਰੀ ਸੀ ਉਹਦੇ ਨੇੜੋਂ ਗੱਡੀ ਮਿਲੀ। ਗੱਡੀ ਦੀ ਤਲਾਸ਼ੀ ਕਰਨ ਤੇ ਗੱਡੀ ਦੇ ਵਿੱਚੋਂ ਇੱਕ ਸੁਸਾਈਡ ਨੋਟ ਮਿਲਿਆ, ਜਿਹਦੇ ਵਿੱਚ ਉਹਨੇ ਲਿਖਿਆ ਸੀ ਲਖਵੀਰ ਸਿੰਘ ਨੇ, ਮੈਂ ਪਰਮਜੀਤ ਕੌਰ ਡਾਕਟਰ ਮਹਿੰਦਰ ਸਿੰਘ ਵਾਸੀ ਜੀਤਵਾਲ ਤੇ ਤਪਿੰਦਰ ਕੌਰ ਡਾਕਟਰ ਆਫ ਦਵਿੰਦਰ ਸਿੰਘ ਵਾਸੀ ਝੰਡਿਆਣਾ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਰਿਹਾ। ਇਸ ਸੰਬੰਧੀ ਦੋਨਾਂ ਜਿਹੜੀਆਂ ਦੋਸ਼ਣਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅੱਜ ਮਿਤੀ 5/9 ਨੂੰ ਲਖਵੀਰ ਸਿੰਘ ਦੀ ਡੈੱਡ ਬੋਡੀ ਰਿਕਵਰ ਹੋ ਚੁੱਕੀ ਹੈ। ਉਹਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਅਗਲੀ ਤਫਤੀਸ਼ ਜਾਰੀ ਹੈ।